ਰਹਿਰਾ ਸਾਹਿਬ ਸ਼ਲੋਕ ਮਹੱਲਾ ਪਹਿਲਾ ਦੁਖ ਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੂ ਕਰਤਾ ਕਰ ਨਾ ਮੈਂ ਨਹੀਂ ਜਾਹੂ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ ਜਾਤ ਮਹਿ ਜੋ ਜੋਤ ਮਹਿ ਜਾਤਾ ਅਕਲ ਕਲਾ ਭਰਪੂਰ ਰਹਾ ਤੂ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋਹ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਿਆ ਸੋਦਰਾਗਾ ਸਮਹਲਾ ਪਹਿਲਾ ਇੱਕ ਓੰਕਾਰ ਸਗੁ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਕਰਕੇ ਹਾ ਜਿਤ ਪੈ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਵਾਵਣ ਹਾਰੇ ਕੇਤੇ ਤੇਰੇ ਰਾਗ ਪਰੀ ਸੋ ਕਈਏ ਕੇਤੇ ਤੇਰੇ ਗਾਵਣ ਹਾਰੇ गावंतुद नो पवन पानी बस अंतर गावे राजा तरुण द्वारे गावंतुद नो चित गुप्त लिख जान लिख लिख करम बिचारे गावंतुद नो ईसर भरम देवी सोहन तेरे सदा सवारे गावंतुद नो इंद्रेंद्र आसन बैठे देवता दरनाले गावंतुद नो सिद्ध समाधि अंदर गावंतुद नो साथ बिचारे गावंतुद नो जति सती संतोषी गावंतुद नो वीर करारे गावंतुद नो पंडित पलन रखिसो जोग जोग वेदा नाले गावंतुद नो मोहनिया मनमोहन स्वर्ग मच पे आले गावंतुद नो रतन उपाए तेरे 68 ती रत्ना ले गावंतुद नो जोड महाबसुरा गावंतुद नो खानी चारे गावंतुद नो खंड मंडल ब्रह्मांडा कार कर रखे तेरे तारे से ही तुदनो गावन ज्योत तुद पावन रते तेरे भगत रसाले होर के ते तुनो से मैं चित न आवन नानक क्या बिचारे सोई सोई सदा सच साहेब साचा सच ही नाई है पी हो सी जाय ना जासी रचना जी न रचाई रंगी रंगी पाती कर का जिनसी माया जी पाई कर कर देखे किता अपना ज्योतिष जी बडे आई ज्योतिष भाव सोई करसी फिर हुक्म न ना जाई सो पातशाह सा साह पत साहेब नानक रहन रजाई आसम ਸੁਣ ਵੱਡਾ ਅੱਖ ਹੈ ਸਭ ਕੋ ਇਹ ਕੇ ਵੱਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਨੀ ਗਹਿੀਰਾ ਕੋਈ ਨਾ ਜਾਣੇ ਤੇਰਾ ਕੇਤਾ ਕੇ ਵੱਡ ਸੀਰਾ ਰਹਾ ਸਭ ਸੁਰਤੀ ਮਿ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਗੁਰਾਈ ਕਹਿ ਨਾ ਜਾਈ ਤੇਰੀ ਤਿਲ ਵੜਿਆਈ ਸਬ ਸਤ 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 ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਧ ਵਿਣ ਸਿੱਧੀ ਕਿਨੇ ਨਾ ਪਈਆ ਕਰਮ ਮੇਲੇ ਨਾਹੀ ਠਾਕ ਰਹੀਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜਿਸ ਤੂੰ ਦੇਹ ਤੇ ਸੇਖਿਆ ਚਾਰਾ ਨਾਨਕ ਸਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰਮ ਜਾਓ ਆਖਣਿਓ ਖਾ ਸਾਚਾ ਨਾਓ ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖ ਹੈ ਖੈ ਚਲੀਐ ਇਹ ਦੁਖ ਸੋ ਕਿਉ ਬਿਸਰਾ ਮੇਰੀ ਮਾਏ ਸਾਚਾ ਸਾਹਿਬ ਸਾਚਾ ਨਾ ਰਹਾਓ ਸਾਚੇ ਨਾਮ ਕੀ ਤਿਲਵੜੇ ਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨ ਹੋਵੇ ਕਾਟ ਨ ਜਾਏ ਨਾ ਉਹ ਮਰੈ ਨ ਹੋਵੇ ਸੋਗ ਦੇਦਾ ਰਹਿ ਨ ਚੁੱਕਾ ਪੋਗ ਗੁਣ ਇਹੋ ਹੋ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜਾਪ ਤੇ ਵੜ ਤੇਰੀ ਦਾਤ ਜਿੰਨ ਦਿਨ ਕਰ ਕੇ ਕੀਤੀ ਰਾਤ ਖਸਮ ਵਿਸਾਰ ਤੇ ਕਮਜਾਤ ਨਾਨਕ ਨਾ ਵੇ ਬਾਤ ਸਨਾਤ ਰਾ ਗੁਜਰੀ ਮਹੱਲਾ ਚੌਥਾ ਹਰ ਕੇ ਜਨਸਤ ਗੁਰਸਤਪੁਰਖਾ ਬਿਨੋਕਰੋ ਗੁਰਪਾਸ ਹਮ ਕੀਰੇ ਕਿਰਮ ਸਤਗੁਰ ਸਰ ਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਂਸ ਖਾਈ ਹਰ ਕੀ ਰਤਮਰੀ ਰਹਿ ਰਾਸ ਰਹਾਓ ਹਰ ਜਨ ਕੇਵੜ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤ੍ਰਿਪਤਾ ਸਹਿ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀ ਜੰਮ ਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤਿਗ ਜੀਵੇ ਤਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਥਾ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗੋ ਜੀ ਮਹੱਲਾ ਪੰਜਵਾਂ ਕਾਹੇ ਰੇ ਮਨ ਚਿਤ ਵਹਿ ਉਦਮ ਜਾ ਆਹਰ ਹਰ ਜੋ ਪਰਿਆ ਸੈਲ ਪਥਰ ਮਹਿ ਜੰਤੂ ਪਾਏ ਤਾਕਾ ਰਿਜਕ ਆਗੇ ਕਰਤ ਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰੰਪਤ ਪਾਇਆ ਸੁਕੇ ਕਾਸਟ ਹਰਿਆ ਰਹਾ ਉਹ ਜਨ ਪਿਤਾ ਲੋਕ ਸੁਧ ਬੰਤਾ ਕੋਈ ਨਾ ਕਿਸ ਕੀ ਤਰਿਆ ਸਿਰ ਸੇ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਪੋ ਕਰਿਆ ਉਡਾ ਉਡ ਆਵੇ ਸੇ ਕੋ ਸਤਿਸ ਪਾਛੈ ਬਚਰੇ ਛਰਿਆ ਤਿੰਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਦਾਨ ਦਸ ਅਸਤਸੀ ਦਾਨ ਠਾਕੁਰ ਕਲ ਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾ ਵਰਿਆ ਰਾਗਾ ਸਮ ਮਹੱਲਾ ਚੌਥਾ ਸੋਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਪੁਰਖ ਨਿਰੰજન ਹਰਪੁਰਖ ਨਿਰੰજન ਹਰ ਅਗਮ ਅਗਮ ਪਰ ਸਭ ਤੇ ਆਵੇ ਸਭ ਤੇ ਆਵੇ ਤੂ ਜੀ ਹਰ ਸੱਚੇ ਸੇ ਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾ ਤਾਰਾ ਹਰ ਤੇ ਆਵੇ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਾ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨ ਇਕਦਾ ਤੇ ਇਕ ਪਖਾਰੀ ਜੀ ਸਭ ਤੇਰੇ ਚੋਜ ਵੀ ਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋਂ ਤੂਦ ਬਿਨ ਅਵਰ ਨਾ ਜਾਣਾ ਤੂ ਪਾਵਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣਿਆਖ ਵਖਾਣਾ ਜੋ ਸੇਵੇ ਜੋ ਸੇਵੇ ਤੂ ਜੀ ਜਨ ਨਾਨਕ ਤਿਨ ਕੁਰਬਾਨਮ ਹਰਤਿ ਆਵੈ ਹਰਤਿ ਆਵੈ ਤੂ ਜੀ ਸੇ ਜਨ ਜੁਗ ਮੈਂ ਸੁਖਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਤਿ ਆਇਆ ਜੀ ਤਿਨ ਟੂਟੀ ਜਮ ਕੀ ਫਾਸੀ ਜਿਨ ਨੇਰ ਪੋ ਜਿਨ ਹਰ ਨੇਰ ਪੋ ਤੇ ਆਇਆ ਜੀ ਤਿੰਨ ਕਾ ਪੋ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤੰ ਸੇਤੰ ਜਿਨ ਹਰ ਤੇ ਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਰਹਿ ਹਰ ਪੂਜਾ ਜੀ ਤਪ ਤਾ ਪਹਿ ਜਪੇ ਬੇਅੰਤਾ तेरे अनेक तेरे अनेक पढ़े बो सिमर शास्त्र जिकर क्रिया खट कर्म करंता से भगत से भगत पले जन नानक जी जो पावे मेरे हर भगवंत ता तू आत्पुरखा परंपर करता जी तू जेवड़ अवर्ण कोई तू जग जगे को सदा सदा तू वेको जी तू नेचल करता सोई तो दिया पे पावे सोई वरते जी तू आपे कर है सो होई तू दिया पे सिष्ट सब उपाय जी तू दिया पे सिज सब गोई ਜਨਾਨ ਗੁੰਗਾ ਵੇ ਕਰਤੇ ਕੇ ਜੀ ਜੋ ਸਭ ਸੈ ਕਾ ਜਨ ਹੋਈ ਆਸਮ ਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈਂ ਜੋ ਤੂੰ ਪਾਵੇ ਸੋਈ ਥੀਸੀ ਜੋ ਤੂੰ ਦੇ ਸੋਈ ਹੋ ਪਾਈ ਰਹਾ ਸਭ ਤੇਰੀ ਤੂੰ ਸਭ ਨੀਤੇ ਆਇਆ ਜਿਸ نو ਕਿਰਪਾ ਕਰਹਿ ਤੈ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੋ ਵਿਆਪੀ ਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੂੰ ਛੀਮਾ ਹੈ ਤੁਦ ਬਿੰਦੂ ਜ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿ ਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣੈ ਇਹ ਸੋਈ ਜਨ ਜਾਣੈ ਹਰ ਗੁਣ ਸਦਹੀ ਆਖ ਵਖਾਣ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਦ ਬਿੰਦੂ ਜਾ ਅਵਰ ਨਾ ਕੋਇ ਤੂੰ ਘਰ ਘਰ ਵੇਖਿਆ ਜਾਣੈ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਇ ਆਸਮ ਹੱਲਾ ਪਹਿਲਾ ਤਿਤ ਸਰਵਰੁੜਾ ਪਹਿਲੇ ਨਿਵਾਸਾ ਪਾਣੀ ਪਾਵਕ ਤਿਨ ਹੈ ਕੀ ਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੁਬਿਐਲੇ ਮਨ ਏਕ ਨਚੈ ਤਸ ਮੂੜ ਮਨ ਅਹ ਵਿਸਵ ਤੇਰੇ ਗੁਣ ਗਲਿਆ ਰਹਾ ਓ ਨਾਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਇਆ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿੰਤੂ ਨਾਹੀ ਵਿਸਰਿਆ ਆ ਸਮਹ ਲਾ ਪੰਜਵਾ ਭਈ ਪ੍ਰਾਪਤ ਮਨੁਖ ਦੇਹੁ ਰੀਆ ਗੋਬਿੰਦ ਮਿਲਨ ਕੀ ਏ ਤੇਰੀ ਬਰੀਆ ਅਵਰ ਕਾਜ ਤੇਰਾ ਕਿਤਨ ਨਕਾਮ ਮਿਲ ਸਾਧ ਸੰਗਤ ਪਚਕੇ ਵਲ ਨਾਮ ਸਰੰਜਾਮ ਲਾਗ ਪਜਵਲ ਤਰਨ ਕੈ ਜਨਮ ਬ੍ਰਿਥਾ ਜਾਤ ਤੰਗ ਮਾਇਆ ਕਹਿ ਰਹਾਉ ਜਾ ਪਤਵ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕੋ ਨਾ ਨਖਮ ਨੀਚ ਕਰਮ ਮਾ ਸਰਨ ਪਰੇ ਕੀ ਰਾਖੋ ਸਰਮਾ ਪਾਸ਼ਾਹੀ ਦਸਵੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਛਾ ਤਵ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ हमरे दुष्ट सभा तुम का वो आप हाथ दे मोहे बचावो सुखी बसमो रो परिवार सेवक सिख सब करता र मोरे छानिज कर दे करिया सब बैरन को आज संगरिया पूरन होए हमारी आशा तोर भजन की रह प्यासा तुमे छाड़ कोइ अवर ना त्याहु जो बर चाहो सो तुम दे पाऊ सेवक सिख हमारे तारिया चुन चुन सत्र हमारे मारिया आप हाथ मुझे उबरिया मरण काल का त्रास निवरिया हु जो सदा हमारे पच्छा सीरियस तुझो कर राख लियो मोहे राखण हारे साहेब सन साहेब पे यारे दीन बन दुष्टन के हंता तुम हो पुरी कंता काल पाए ब्रह्मा पवतरा काल पाए शिव जी अवतरा काल पाए कर विष्णु प्रकाशा सकल काल का किया तमाशा जवन काल जोगी शिव की ओ वेदराज ब्रह्मा जोथियो जवन काल सब लोग स्वारा नमस्कार है ताई हमारा जवन काल सब जगत बनायो देव दैज छन उपजायो आद अंत एक अवतार सोई गुरु समझियो हमारा नमस्कार तिसहि को हमारी सकल प्रजा जिने आप स्वारी शिव कण को शिव गुण सुख दीयो सत्रण को पल मोह भद कियो ਕਟ ਕਟ ਕੇ ਅੰਤਰ ਕੀ ਜਾਨਤ ਪਲੇ ਬੁਰੇ ਕੀ ਪੀਰ ਪਛਾਨ ਚੀਟੀ ਤੇ ਕੁੰਚਰ ਅਸੂਲਾ ਸਪਰਿਪਾ ਦਿਸ਼ਟ ਕਰ ਫੂਲਬ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੇ ਕੀ ਪੀਰ ਪਛਾਨੇ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਤ ਕਰ ਕਰਾ ਕਰ ਤਾਰਾ ਪਰ ਜਾ ਤਰ ਤਤਬ ਦੇਹ અપਾਰਾ ਜਬ ਆਕਰਖ ਕਰਤ ਹੋ ਕਭੂ ਤੁਮ ਮੈਂ ਮਿਲ ਤੋ ਦੇਹ ਤਰਸਭ ਹੂੰ jete banasisht saptare aap apni buju chara tum sab hite rehat niralam janat ved pe daryalam nirankar nirpakar nirlamb aad anil anad samb taka mund ucharat peda jako pev na pavat vedam tak ko karpa han anumanat maha mund kach ped na janat mahadev ko kahat sada siva nirankar ka chinat na piv ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬੇ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਾਵ ਕਹਿ ਪੂਪਾ ਅੰਡ ਜੇ ਰਸੇ ਤਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਹੋ ਬੈਠਾ ਕਹੋ ਸਿਮਟ ਪਿਓ ਸੰਕਰੀ ਕਾਠਾ ਸਗਰੀ ਸਿਸ਼ਟ ਦਿਖਾਏ ਚੰਬਵ ਆ ਜੁਗਾਤ ਸਰੂਪ ਸੁੰਭਵ अव रक्षा मेरी तुम करो सिख उबार असिख संगरो दुष्ट जिथे उठवत उत्पाता उठ सकल मलेश करो रणकाता जे अस्तु तव सरनी परे तिनके दुष्ट दुख त्वमरे पूरक जीवन पग परे तिहारे तिनके तुम संकट सब तारे जो काल कोई एक बार ते आए हैं ताके काल निकटने हैं रछा होए तें सब काला दुष्ट अरिष्टरय तत्काल ਕਿਰਪਾ ਜਿਸ ਤਨ ਜਾਏ ਨੇ ਹਰ ਹੋ ਤਾਕੇ ਤਾਪ ਤਨਕ ਮੈਂ ਹਰ ਹੋ ਰਿੱਧ ਸਿੱਧ ਕਰ ਮੋ ਸਭ ਹੋਏ ਦੁਸ਼ਟ ਛਾਸ਼ ਵੈ ਸਕੇ ਨ ਕੋਈ ਏਕ ਬਾਜ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਇਉ ਬਾਰਾ ਜਿਨ ਨਾਮ ਤਿਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤ ਮੈਂ ਸਰਨ ਤਿਹਾਰੀ ਆਪ ਹਾਦ ਲਿਓ ਉਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ खड़क के तुम्हें तो शरण तिहारी आप हाथ दो उबारी ठोर मोहो सहाय दुष्ट दोगते लेहो बचाई स्वय्या पाएंगे जब ते तुमरे तब ते को आंख तरे नी आन्यो राम रहीम पुराण कुरान अनेक कह मत एक न मान्यो सिमरत सा बहुपेत कह हम एक न जानियो श्रीयस पान कृपा तुमरी कर मैं न कहो सब तोहे बखान्यो दोरा ਸਗਲ ਦਵਾਰ ਕੋ ਛਾਡ ਕੇ ਗਇਓ ਤਹਾਰੋ ਦਵਾਰ ਬਾਂਹਗੇ ਕੀ ਲਾਜ ਅਸ ਗੋਬਿੰਦਾਸ ਤਹਾਰ ਸਗਲ ਦਵਾਰ ਕੋ ਛਾਡ ਕੇ ਗਇਓ ਤਹਾਰੋ ਦਵਾਰ ਬਾਂਹਗੇ ਕੀ ਲਾਜ ਅਸ ਗੋਬਿੰਦਾਸ ਤਹਾਰ RAMKALI MAHALLA TEJA ANAND EK OHANKAR SA GURU PRASAD ANAND PYA MERI MAE SAT GURU MAE PAYA SAT GURTA PAYA SAHJ SE TI MAN VAJIYA BADAIYA raag ratan parwar pariyan shabad gawan ayiyan shabdo ta gawo hari ke ra man j ni vasaya keh nanak anand hua sat guru main paya e man mereya tu sada roho har nale har nal roho tu man mere dukh sab visarna angikar oh kare tera karj sab swarna sabna galla samrath swami so kyo mano visare keh nanak man mere sada roho har nale ਸਾਚੇ ਸਾਈਬਾ ਕਿਆ ਨਹੀਂ ਕਰਤੇ ਰ ਘਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕਾ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸਚੇ ਸਾਹਿਬ ਕਿਆ ਨਹੀਂ ਕਰਤੇ ਰ ਸਾਚਾ ਨਾਮ ਮੇਰਾ ਯਾਦ ਕਰੋ ਸਾਚ ਨਾਮ ਯਾਦਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਕਰ ਸਾਥ ਸੁਖਮਨਿ ਆਈ ਵਸਿਆ ਜਿਨ ਇਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਨੋ ਸੰਤੋਸ਼ ਸ਼ਬਦ ਤਰੋਪਿਆਰੋ ਸਾਚਾ ਨਾਮ ਮੇਰਾ ਯਾਦਾਰੋ ਵਾਜੇ ਪੰਜ ਸ਼ਬਦ ਤਿਤ ਘਰ ਸਭਾਗੇ ਘਰ ਸਭਾਗੇ ਸ਼ਬਦ ਵਾਜੇ ਕੱਲਾ ਜਿਤ ਕਰਤਾਰਿਆ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟ ਕਮਾਰਿਆ ਤੁਰ ਕਰਮ ਪਾਇਆ ਤੂ ਜਿਨ ਕੋ ਸਹ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ ਮੁੰਦਾਵਣੀ ਮਹੱਲਾ 5 ਤਾਲ ਵਿੱਚ ਤਿੰਨ ਵਸਤੂ ਪਇਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੋ ਜੇ ਕੋ ਖਾਵੇ ਜੇ ਕੋ ਪੁੰਚ ਤਿਸ ਕਾ ਹੋਇ ਉਦਾਰੋ ਇਹ ਵਸਤ ਤਾ ਜੀ ਨਹ ਜਾਈ ਨਿਤ ਨਿਤ ਰਖੁਰ ਤਾਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹੱਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋ ਕੀ ਤੋਈ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਆਪੇ ਤਰਸ ਪਿ ਹੋਈ ਦਰਸ ਪਿਆ ਮੇਰਾ ਮਤ ਹੋਈ ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀ ਵਹਰਿਆ ਪੋੜੀ ਥਿੱਥੈ ਤੂੰ ਸਮਰੱਥ ਜਿੱਥੈ ਕੋਈ ਨਾ ਹੈ ਓਥੈ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕੇ ਜਮ ਕੇ ਦੂਤ ਨਾਏ ਤੇਰਾ ਛੱਡ ਜਾਏ ਪੌਜਲ ਬਿਖਮਸਗਾ ਗੁਰਬਿ ਸਬਦੀ ਪਾਰ ਪਾਏ ਜਿੰਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਹੀ ਖਾਹੇ ਕਲ ਮੈਂ ਇਹੋ ਪੁਨ ਗੁਣ ਗੋ ਬਿੰਗਾ ਹੈ ਸਬ ਸੈਨੋ ਕਿਰਪਾਲ ਸਮਾਲੇ ਸਾਹਿਬ ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧਿਆਏ ਸ਼ਲੋਕ ਮਹੱਲਾ 5 ਅੰਤਰ ਗੁਰੂ ਆਰਦਰਣਾ ਜੇਵਾ ਜਪ ਗੁਰ ਨਾਮ ਨੇਤਰੀ ਸਤਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਮ ਸਤਗੁਰ ਸੇ ਤੀਰਤਿਆ ਦਰਗਾ ਪਾਈ ਠਾਓ ਕੋਹ ਨਾ ਨ ਕਿਰਪਾ ਕਰੇ ਜਿਸਨੂੰ ਇਹ ਵਾਦੇ ਜਗ ਮੈਂ ਉਤਮ ਕਾੜੀਐ ਵਿਰਲੇ ਕੇ ਈ ਕੇ ਮਹੱਲਾ 5 ਰਖੇ ਰਖਣ ਹਾਰਿਆ ਪਿਓ ਬਾਰਿਨ ਗੁਰ ਕੀ ਪੈਰੀ ਪਾਏ ਕਾਸ ਵਾਰਿਨ ਹੋਆ ਆਪ ਦਿਆਲ ਮਨੋ ਨ ਵਿਸਾਰਿਨ ਸਾਜ ਨਾ ਕੈ ਸੰਗ ਭਉ ਜਲਤਾਰਿਨ ਸਾਖਤ ਨਿੰਦਕ ਦੁਸ਼ਟ ਖਿਨ ਮਹੇ ਬੀਦਾਰਿਨ ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰ ਰਾਮਦਾਸ ਤਨ ਗੁਰ ਰਾਮਦਾਸ ਸਵਾਸ ਸਵਾਸ ਗੁਰ ਰਾਮਦਾਸ ਹਮ ਅਫਗਨ ਪਰੇ ਏਕ ਗੁਨਾਹੀ ਅਮਰਤ ਛਾੜ ਵਿਖੇ ਵਿਖਾਹੀ ਮਾਇਆ ਮੋਹ ਪਰਮਪੈ ਪੂਲੇ ਸਤ ਦਾ ਰਾਸਿਓ ਪ੍ਰੀਤ ਲੰਗਾਈ ਇਕ ਉੱਤਮ ਪੰਥ ਸੁਨਿਓ ਗੁਰ ਸੰਗਤ ਤਰਹਿ ਮਿਲੰਤ ਜਮਤਰਾਸ ਮਿਟਾਈ ਇਕੀ ਅਰਦਾਸ ਬਾਟ ਕੀ ਰਤ ਕੀ ਗੁਰ ਰਾਮਦਾਸ ਰੱਖੋ ਸਰਨਾਈ ਇਕੀ ਅਰਦਾਸ ਬਾਟ ਕੀ ਰਤ ਕੀ ਗੁਰ ਰਾਮਦਾਸ ਰੱਖੋ ਸਰਨਾਈ ਤਨ ਗੁਰ ਰਾਮਦਾਸ ਤਨ ਗੁਰ ਰਾਮਦਾਸ ਸਵਾਸ ਸਵਾਸ ਗੁਰ ਰਾਮਦਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ